ਕਿਉਂਕਿ ਸਰਬਜੀਤ ਕੌਰ ਕਪੂਰਥਲਾ ਦੇ ਰਹਿਣ ਵਾਲੇ ਜਦੋਂ ਪਾਕਿਸਤਾਨ ਜਾਂਦੇ ਨੇ ਤਾਂ ਉੱਥੇ ਉਹ ਨੂਰ ਹੁਸੈਨ ਬਣ ਗਈ, ਔਰ ਜਿਸ ਤੋਂ ਬਾਅਦ ਹੁਣ ਇੱਕ ਹੋਰ ਨਵਾਂ ਮੋੜ ਇਸ ਮਾਮਲੇ 'ਚ ਆਇਆ ਕਿ ਸਿੱਖ ਮਹਿਲਾਵਾਂ ਨੂੰ ਲੈ ਕੇ ਪਾਕਿਸਤਾਨ ਦੇ ਖਤਰਨਾਕ ਇਰਾਦੇ ਸਾਹਮਣੇ ਆ ਰਹੇ ਨੇ। ਸਰਬਜੀਤ ਕੌਰ ਦੇ ਵਕੀਲ ਹਸਨ ਪਾਸ਼ਾ ਦਾ ਇਹ ਵੱਡਾ ਬਿਆਨ ਹੈ, ਜਿਸ ਦੇ ਚੱਲਦੇ ਧਰਮ ਪਰਿਵਰਤਨ ਦੇ ਲਈ ਆਫਰ ਪਾਈ ਜਾਣ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਔਰ ਇਹ ਹੈ ਕਿ ਉਹ ਇਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਧਰਮ ਪਰਿਵਰਤਨ ਵਾਲੀ ਮਾਨਸਿਕਤਾ ਉਜਾਗਰ ਹੋ ਗਈ ਹੈ ਕਿ ਪਾਕਿਸਤਾਨ ਵਕੀਲ ਹਸਨ ਪਾਸ਼ਾ ਨੇ ਖੁਦ ਨੂੰ ਸਰਬਜੀਤ ਦਾ ਭਰਾ ਦੱਸਿਆ ਹੈ। ਆਪਣਾ ਮਜ਼ਹਬ ਛੱਡ ਕੇ ਇਸਲਾਮ ਦੇ ਵਿੱਚ ਆਉਣ ਵਾਲੀਆਂ ਮੇਰੀਆਂ ਭੈਣਾਂ ਨੇ, ਉਹਨਾਂ ਨੇ ਕਿਹਾ। ਔਰ ਇਹ ਐਗਜ਼ਾਮਪਲ ਵੀ ਜਾਂ ਕਹਿ ਲਈਏ ਕਿ ਇੱਕ ਵੱਡਾ ਅੰਕੜਾ ਵੀ ਦੱਸਦੇ ਹੋਏ ਜ਼ਿਕਰ ਕੀਤਾ ਕਿ ਜੇਕਰ ਦੋ ਸੌ ਸਿੱਖ ਮਹਿਲਾਵਾਂ ਵੀ ਆ ਜਾਣ ਆਪਣਾ ਸਿੱਖ ਧਰਮ ਛੱਡ ਕੇ ਮੁਸਲਿਮ ਧਰਮ ਦੇ ਵਿੱਚ, ਤਾਂ ਵੀ ਉਹ ਮੇਰੀਆਂ ਭੈਣਾਂ ਹਨ। ਤਾਂ ਧਰਮ ਬਦਲ ਕੇ ਸਰਬਜੀਤ ਕੌਰ ਨੇ ਦੱਸਦੇ ਕਿ ਨਿਕਾਹ ਕਰਾਇਆ ਹੈ ਔਰ ਇਹ ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਿੱਖ ਜਥੇ ਦੇ ਨਾਲ ਗਈ ਸੀ। ਇਹ ਸਭ ਭਲੀ ਭਾਂਤੀ ਅਸੀਂ ਜਾਣਦੇ ਹਾਂ ਕਿ ਕਿਸ ਤਰੀਕੇ ਸਾਰਾ ਇਹ ਹੋਇਆ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਘਟਨਾਕ੍ਰਮ ਹੀ ਕਵਾਂਗੇ, ਕਿਉਂਕਿ ਹੁਣ ਤੱਕ ਜੋ ਉਥੋਂ ਵੀਡੀਓ ਲੇਟੈਸਟ ਸਾਹਮਣੇ ਆਈ ਹੈ ਨੂਰ ਹੁਸੈਨ ਉਰਫ ਸਰਬਜੀਤ ਕੌਰ ਦੀ, ਤਾਂ ਉਸ ਦਾ ਦਾਅਵਾ ਹੈ ਕਿ ਉਹ ਬਹੁਤ ਖੁਸ਼ ਹੈ, ਉਹ ਅੱਲਾ ਦਾ ਨਾਂ ਲੈਂਦੀ ਹੈ, ਉਹ ਕਲਮਾ ਪੜ੍ਹਦੀ ਹੈ, ਤਾਂ ਇਹ ਧਰਮ ਅਪਣਾਇਆ ਹੈ। ਉਸ ਤੋਂ ਬਾਅਦ ਹੁਣ ਜਿਹੜਾ ਵਕੀਲ ਹੈ ਸਰਬਜੀਤ ਕੌਰ ਦਾ, ਉਸ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਪਹਿਲਾਂ ਬਿਆਨ ਸੁਣਦੇ, ਉਸ ਤੋਂ ਬਾਅਦ ਹੋਰ ਚਰਚਾ ਜਾਰੀ ਰਹੇਗੀ।
खैरियत से हैं?
ਕੀ ਹਾਲ ਜੀ?
जब यहाँ पे हमारी बाजी नूर फातिमा से बात हुई है तो इनका यही कहना था कि अहमद हसन पाशा मेरे भाई हैं, वो मेरे वकील नहीं है। तो आपने ये भाइयों वाला किरदार कैसे अदा किया?
जब कोई अपना मजहब छोड़ के अपना हमारे इस्लाम में आ रही है तो मैं उसे बहन क्यों ना कहूँ। अगर दो सौ भी सिख हजरात कोई भी और लेडी भी आ जाती है तो सारी मेरी बहनें हैं और मैं तो खुला हर एक को इनविटेशन दूंगा कि हमारा बड़ा खूबसूरत मजहब है, इसमें आए आप। और जब ये यहाँ इसने इस्लाम कबूल किया तो सर पे हाथ रखने वाला कोई नहीं था, फिर मैंने ही भाई बनना था, मैं ही भाई हूँ इसका और इंशाअल्लाह ताला भाई।
ਤਾਂ ਧਰਮ ਪਰਿਵਰਤਨ ਦਾ ਮੁੱਦਾ ਦੇਖੋ ਬਹੁਤ ਵੱਡਾ ਹੈ, ਇਸ ਦਾ ਸਮੇਂ-ਸਮੇਂ ਤੇ ਜ਼ਿਕਰ ਹੁੰਦਾ ਆਇਆ ਹੈ। ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਮੁੱਦਾ ਭਖਦਾ ਹੈ ਜਦੋਂ ਇਹ ਕਿਹਾ ਜਾ ਰਿਹਾ ਹੈ ਕਿ ਸਿੱਖ ਧਰਮ ਦੇ ਜਿਹੜੇ ਲੋਕ ਨੇ ਉਹ ਪਰਿਵਰਤਨ ਕਰ ਰਹੇ ਨੇ, ਜਿਹੜਾ ਚਰਚ ਜਾਂਦੇ ਨੇ, ਯਾਨੀ ਕਿ ਸਿੱਧੇ ਤੌਰ ਤੇ ਈਸਾਈ ਧਰਮ ਅਪਣਾ ਰਹੇ ਨੇ। ਉਸ ਨੂੰ ਲੈ ਕੇ ਵੱਡੇ ਪੱਧਰ ਤੇ ਚਰਚਾ ਹੁੰਦੀ ਰਹੀ ਹੈ ਔਰ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗੇ ਨੇ। ਹਾਲਾਂਕਿ ਮਾਮਲਾ ਫਿਲਹਾਲ ਜਿਹੜਾ ਠੰਡਾ ਹੈ, ਕੋਈ ਲੇਟੈਸਟ ਮਾਮਲਾ ਨਹੀਂ ਆਇਆ, ਪਰ ਦੂਜੇ ਪਾਸੇ ਜਦੋਂ ਕੋਈ ਸਿੱਖ ਧਰਮ ਦੇ ਵਿੱਚ ਔਰਤ ਆਪਣਾ ਧਰਮ ਪਰਿਵਰਤਨ ਕਰਕੇ ਮੁਸਲਿਮ ਧਰਮ ਦੇ ਵਿੱਚ ਚਲੀ ਜਾਵੇ ਤਾਂ ਉਸ ਨੂੰ ਲੈ ਕੇ ਸਿੱਧੇ ਤੌਰ ਤੇ ਦੇਖੋ ਪਹਿਲੇ ਦਿਨ ਤੋਂ ਇਹ ਜ਼ਿਕਰ ਕਰ ਰਹੇ ਹਾਂ ਕਿ ਇਹ ਮਸਲਾ ਸਿਰਫ ਇੰਨਾ ਨਹੀਂ ਹੈ ਕਿ ਸਰਬਜੀਤ ਕੌਰ ਇੱਕ ਇੱਕ ਜਿਹੜੀ ਮਹਿਲਾ ਹੈ ਔਰ ਉਹ ਪਾਕਿਸਤਾਨ ਜਿਸ ਨੂੰ ਉਹ ਪਹਿਲਾਂ ਤੋਂ ਪਸੰਦ ਕਰਦੀ ਸੀ ਉਸ ਦੇ ਕੋਲ ਚਲੀ ਗਈ, ਉੱਥੇ ਜਾ ਕੇ ਉਸਨੇ ਉਸ ਦੇ ਨਾਲ ਦੂਜਾ ਵਿਆਹ ਕਰਾ ਲਿਆ। ਇਹ ਮਸਲਾ ਸਿਰਫ ਇੰਨਾ ਨਹੀਂ ਹੈ, ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਹੈ ਔਰ ਉੱਥੇ ਜਾ ਕੇ ਜਿਸ ਦਾ ਜੋ ਪਸੰਦੀਦਾ ਉਸ ਦਾ ਸ਼ਖਸ ਹੈ ਉਹ ਮੁਸਲਿਮ ਧਰਮ ਦੇ ਨਾਲ ਸੰਬੰਧ ਰੱਖਦਾ ਹੈ, Nasir Hussain ਉਸ ਦਾ ਨਾਮ ਹੈ, ਤਾਂ ਉਹ ਨੂਰ ਹੁਸੈਨ ਬਣਦੀ ਹੈ। ਪਹਿਲਾਂ ਇਸਲਾਮ ਧਰਮ ਕਬੂਲਦੀ ਹੈ, ਉਸ ਤੋਂ ਬਾਅਦ ਉਸ ਦੇ ਵੱਲੋਂ ਉੱਥੇ ਰਹਿਣ ਦਾ ਫੈਸਲਾ ਜੋ ਹੁਣ ਤੱਕ ਦੱਸਿਆ ਜਾ ਰਿਹਾ ਹੈ ਉਸ ਦੇ ਵੱਲੋਂ ਕੀਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ ਜੋ ਉਸ ਦਾ ਵਕੀਲ ਹੈ ਉਸ ਦਾ ਇੱਕ ਵੱਡਾ ਬਿਆਨ ਆਇਆ ਹੈ। ਤਾਂ ਬਹੁਤ ਕਹਾਣੀ ਅਸੀਂ ਕਹਿ ਸਕਦੇ ਹਾਂ ਜਾਂ ਇਹ ਗੁੰਝਲਦਾਰ ਮਸਲਾ ਇਸ ਕਰਕੇ ਵੀ ਹੈ ਕਿਉਂਕਿ ਇਹ ਵੀ ਦਾਅਵਾ ਵੱਡਾ ਕੀਤਾ ਗਿਆ ਹੈ ਜੋ ਉਹਨਾਂ ਦੇ ਜੋ ਪਹਿਲੇ ਪਤੀ ਨੇ ਸਰਬਜੀਤ ਕੌਰ ਦੇ, ਕਰਨੈਲ ਸਿੰਘ, ਉਹਨਾਂ ਦੇ ਵਕੀਲ ਨਾਲ ਅਸੀਂ ਜਦੋਂ news eighteen punjab ਨੇ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਇਹ ਦੱਸਿਆ ਹੈ ਕਿ ਇਹ ਜਿਹੜਾ ਕੁਝ ਵੀਡੀਓਜ਼ ਨੇ ਉਹਨਾਂ ਦੀਆਂ ਇਤਰਾਜ਼ਯੋਗ, ਜਿਸ ਨੂੰ ਉਹ ਡਿਲੀਟ ਕਰਾਉਣ ਦੇ ਲਈ ਪਾਕਿਸਤਾਨ ਗਈ ਸੀ ਸਰਬਜੀਤ ਕੌਰ। ਉਹਨਾਂ ਦੇ ਪਤੀ ਦੇ ਮੁਤਾਬਿਕ ਕੁਝ ਜਿਹੜੀ ਗੱਲਬਾਤ ਹੈ ਉਹਨਾਂ ਦੀ ਕਰਨੈਲ ਦੇ ਨਾਲ ਹੁੰਦੀ ਰਹੀ। ਉਸਨੇ ਕਿਹਾ ਕਿ ਉਹ ਹੁਣ ਇੱਥੇ ਫਸ ਗਈ ਹੈ। ਇਸ ਤਰੀਕੇ ਦੇ ਨਾਲ ਇਹ ਜਾਣਕਾਰੀ ਜਿਹੜੀ ਉਹਨਾਂ ਦੇ ਮੁਤਾਬਿਕ ਉਹ ਸਾਡੇ ਨਾਲ ਸਾਂਝੀ ਕੀਤੀ ਗਈ ਹੈ ਔਰ ਜ਼ਬਰਦਸਤੀ ਉਹਨਾਂ ਦੇ ਜਬਰਨ ਜਿਹੜਾ ਹੈ ਇੱਕ ਤਾਂ ਧਰਮ ਪਰਿਵਰਤਨ ਕਰਾਇਆ ਗਿਆ, ਦੂਸਰਾ ਉੱਥੇ ਉਹਨੂੰ ਰੱਖਿਆ ਗਿਆ ਹੈ। ਇਹ ਸਾਰੇ ਇਲਜ਼ਾਮ ਦੇਖੋ ਲੱਗੇ ਨੇ। ਦੂਜੇ ਪਾਸੇ ਹੁਣ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ ਜੋ ਹਸਨ ਪਾਸ਼ਾ ਜਿਹੜਾ ਵਕੀਲ ਹੈ ਸਰਬਜੀਤ ਕੌਰ ਦਾ, ਮੌਜੂਦਾ ਪਾਕਿਸਤਾਨ ਦੇ ਵਿੱਚ ਵਕੀਲ ਹੈ, ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਜਿੰਨੀਆਂ ਵੀ ਮਹਿਲਾਵਾਂ ਭਾਵੇਂ ਆ ਜਾਣ, ਹਾਲਾਂਕਿ ਉਸ ਦੇ ਵੱਲੋਂ ਇਹ ਅਸੀਂ ਕਹਿ ਸਕਦੇ ਹਾਂ ਆਪਣੇ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ, ਜਿਸ ਦਾ ਸਭ ਨੂੰ ਹੱਕ ਹੈ, ਅਸੀਂ ਇਹ ਨਹੀਂ ਕਵਾਂਗੇ, ਪਰ ਸਿੱਧੇ ਤੌਰ ਤੇ ਜਦੋਂ ਜੁੜਿਆ ਹੋਏ ਮਾਮਲਾ ਸਿੱਖ ਧਰਮ ਤੋਂ ਕਨਵਰਜ਼ਨ ਦਾ ਮੁਸਲਿਮ ਧਰਮ ਦੇ ਨਾਲ, ਤਾਂ ਫਿਰ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ ਚੀਜ਼। ਔਰ ਇਹ ਵੀ ਜ਼ਿਕਰ ਖਾਸ ਹੈ ਜਦੋਂ ਇਹ ਸਿੱਖ ਜਥੇ ਦੇ ਨਾਲ ਸਰਬਜੀਤ ਕੌਰ ਗਈ ਹੋਵੇ, ਕਪੂਰਥਲਾ ਦੀ ਰਹਿਣ ਵਾਲੀ ਹੋਵੇ ਔਰ ਉੱਥੇ ਜਿਹੜਾ ਪਰਿਵਾਰ ਹੈ ਉਹਨਾਂ ਦੇ ਦੋਵੇਂ ਬੇਟੇ ਨੇ, ਕਰਨੈਲ ਸਿੰਘ ਯੂਕੇ ਦੇ ਵਿੱਚ ਹੈ, ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਸੁਭਾਵਿਕ ਤੌਰ ਤੇ ਹੈ ਔਰ ਜਿਸ ਕਿਸਮ ਦੇ ਇਲਜ਼ਾਮ ਉਹਨਾਂ ਦੇ ਪੁਰਾਣੇ ਪਤੀ ਦੇ ਵਕੀਲ ਨੇ ਲਗਾਏ ਨੇ ਕਿ ਜਬਰੀ ਉਹਨਾਂ ਨੂੰ ਉੱਥੇ ਰੱਖਿਆ ਜਾ ਰਿਹਾ ਹੈ, ਜਿਸ ਨੂੰ ਜਨਤਕ ਨਹੀਂ ਕਰੇਗੀ ਕਿਉਂਕਿ ਅਜਿਹੀਆਂ ਕੁਝ ਵੀਡੀਓਜ਼ ਨੇ ਜਿਸ ਨੂੰ ਇਤਰਾਜ਼ ਯੋਗ ਜਿਹੜੀ ਹੈ ਉਹ ਉਹ ਡਿਲੀਟ ਕਰਾਉਣ ਲਈ ਉਹ ਗਈ ਸੀ। ਤਾਂ ਇਹ ਸਾਰਾ ਮਸਲਾ ਇੱਥੇ ਬਣਿਆ ਹੋਇਆ ਹੈ ਔਰ ਅਜਿਹੇ ਦੇ ਵਿੱਚ ਜਦੋਂ ਇਸ ਕਿਸਮ ਦਾ ਬਿਆਨ ਆ ਜਾਵੇ ਤਾਂ ਫਿਰ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ। ਹਾਲਾਂਕਿ ਇਹ ਇੱਕ ਪਾਰਟਿਕੂਲਰ ਇੱਕੋ ਹੀ ਮਾਮਲਾ ਹੈ, ਤਾਂ ਕੁੱਲ ਮਿਲਾ ਕੇ ਇਸ ਨੂੰ ਲੈ ਕੇ ਚਰਚਾ ਇਸ ਕਰਕੇ ਵੀ ਛਿੜ ਰਹੀ ਹੈ ਕਿਉਂਕਿ ਵਕੀਲ ਦੇ ਵੱਲੋਂ ਇਹ ਜਿਹੜਾ ਹਸਨ ਪਾਸ਼ਾ ਜੋ ਸਰਬਜੀਤ ਕੌਰ ਦਾ ਵਕੀਲ ਹੈ, ਇਹ ਬਿਆਨ ਆਇਆ ਹੈ। ਉਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਿੰਨੀਆਂ ਵੀ ਮਹਿਲਾਵਾਂ ਜੇਕਰ ਆਪਣਾ ਧਰਮ ਛੱਡ ਕੇ ਮੁਸਲਿਮ ਧਰਮ ਚ ਆਉਂਦੀਆਂ ਨੇ, ਬਾਕਾਇਦਾ ਉਹ ਸਿੱਖ ਧਰਮ ਦਾ ਵੀ ਜ਼ਿਕਰ ਕਰਦੇ ਨੇ, ਤਾਂ ਫਿਰ ਉਹ ਉਸ ਦੀਆਂ ਭੈਣਾਂ ਨੇ। ਤਾਂ ਇਸ ਕਰਕੇ ਇਹ ਬਿਆਨ ਆਪਣੇ ਆਪ 'ਚ ਬਹੁਤ ਮਾਇਨੇ ਰੱਖਦਾ ਹੈ। ਪਹਿਲਾ ਤਾਂ ਮਸਲਾ ਇਹੀ ਹੈ ਕਿ ਸਿੱਧੇ ਤੌਰ ਤੇ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ, ਹਾਲਾਂਕਿ ਇਸ ਸਭ ਦਾ ਆਪਣਾ ਆਪਣਾ ਫੈਸਲਾ ਹੁੰਦਾ ਹੈ, ਪਰ ਇੱਕ ਵੱਡੀ ਜ਼ਿੰਮੇਵਾਰੀ ਸਾਡੀਆਂ ਸੰਸਥਾਵਾਂ ਦੀ ਵੀ ਬਣ ਜਾਂਦੀ ਹੈ ਕਿ ਆਖਰਕਾਰ ਇੰਨਾ ਜ਼ਿਆਦਾ ਪ੍ਰਚਾਰ ਉਸ ਪੱਧਰ ਤੇ ਹੋਣਾ ਚਾਹੀਦਾ ਹੈ ਕਿ ਆਪਣੇ ਧਰਮ ਛੱਡਣ ਬਾਰੇ ਕੋਈ ਪਹਿਲਾਂ ਹਜ਼ਾਰ ਵਾਰ ਸੋਚੇ। ਦੂਸਰਾ ਇਹ ਵੀ ਜ਼ਿਕਰ ਇਸ ਦੇ ਵਿੱਚ ਅਹਿਮ ਹੈ ਕਿ ਜਦੋਂ ਸਰਬਜੀਤ ਕੌਰ ਖੁੱਲ੍ਹੇਆਮ ਇਹ ਕਹਿ ਰਹੀ ਹੋਵੇ ਕਿ ਉਸਨੇ ਅੱਲਾ ਦਾ ਨਾਂ ਲਿਆ ਹੈ, ਅੱਲਾ ਨੇ ਉਸ ਨੂੰ ਬਚਾ ਲਿਆ ਹੈ, ਕਲਮਾ ਉਹ ਪੜ੍ਹਦੀ ਹੈ ਤਾਂ ਕਲਮਾ ਨੇ ਉਸ ਨੂੰ ਬਚਾ ਲਿਆ, ਤਾਂ ਇਸ ਤਰੀਕੇ ਦੇ ਜਦੋਂ ਬਿਆਨ ਆ ਜਾਣ ਤਾਂ ਆਪਣੇ ਆਪ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ ਉਹ ਬਿਆਨ। ਔਰ ਜਿਸ ਤੋਂ ਬਾਅਦ ਇਹ ਇਰਾਦਾ ਉਸਦੇ ਵਕੀਲ ਦਾ, ਕਿਉਂਕਿ ਉਹ ਵੀ ਜ਼ਿਕਰ ਜਿਹੜੀ ਗੱਡੀ ਦੇ ਵਿੱਚ ਬੈਠੀ ਹੋਈ ਹੈ, ਇਨਫੈਕਟ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਜ਼ਿਕਰ ਸਰਬਜੀਤ ਕੌਰ ਨੇ ਦਿੱਤਾ ਹੈ ਕੀਤਾ ਹੈ, ਉਹ ਬਿਆਨ ਵੀ ਅਸੀਂ ਤੁਹਾਨੂੰ ਸੁਣਵਾਵਾਂਗੇ ਕਿਉਂਕਿ ਉਸ ਦੇ ਵਿੱਚ ਜ਼ਿਕਰ ਜੋ ਕਰ ਰਹੀ ਹੈ ਸਰਬਜੀਤ ਕੌਰ, ਇਸ ਕਹਿ ਰਹੀ ਹੈ ਕਿ ਮੇਰਾ ਭਰਾ ਹੈ ਇਹ ਹਸਨ ਪਾਸ਼ਾ, ਮੇਰੇ ਵਕੀਲ, ਜਿਨ੍ਹਾਂ ਦੀ ਅਸੀਂ ਗੱਡੀ ਦੇ ਵਿੱਚ ਦੋਵੇਂ ਜਣੇ ਬੈਠੇ ਹੋਏ ਹਾਂ। ਤਾਂ ਇਹ ਵੀ ਉਸ ਸਮੇਂ ਦੀ ਇੱਕ ਕਲਿੱਪ ਸਾਹਮਣੇ ਆਈ ਹੈ।
जब यहाँ पे हमारी बाजी नूर फातिमा से बात हुई है तो इनका यही कहना था कि अहमद हसन पाशा मेरे भाई हैं, वो मेरे वकील नहीं है। तो आपने ये भाइयों वाला किरदार कैसे अदा किया?
जब कोई अपना मजहब छोड़ के अपना हमारे इस्लाम में आ रही है तो मैं उसे बहन क्यों ना कहूँ? अगर दो सौ भी सिख हजरात कोई भी और लेडी भी आ जाती है तो वो सारी मेरी बहनें हैं और मैं तो खुला हर एक को इनविटेशन दूंगा कि हमारा बड़ा खूबसूरत मजहब है, इसमें आए आप। और जब ये यहाँ इसने इस्लाम कबूल किया तो सर पे हाथ रखने वाला कोई नहीं था, फिर मैंने ही भाई बनना था, मैं ही भाई हूँ इसका और इंशाअल्लाह ताला भाई भी रहूंगा।
ਤਾਂ ਆਪਣੇ ਭਰਾ ਦਾ ਵੀ ਜ਼ਿਕਰ ਕਰਦੀ ਹੈ ਔਰ ਇਹ ਬਿਆਨ ਤੁਹਾਨੂੰ ਹਸਨ ਪਾਸ਼ਾ ਦਾ ਸੁਣਵਾਇਆ। ਮੈਂ ਆਪਣੀ ਟੀਮ ਨੂੰ ਇਹ ਵੀ ਕਵਾਂਗੀ, ਜਿਹੜੀ ਸੱਜੇ ਵਾਲੇ ਪਾਸੇ ਅਸੀਂ ਤਸਵੀਰ ਜਿਹੜੀ ਚਲਾ ਰਹੇ ਹਾਂ, ਇੱਕ ਬਕਾਇਦਾ ਇਹ ਵੀਡੀਓ ਹੈ, ਇਸ ਦੇ ਵਿੱਚ ਸਰਬਜੀਤ ਕੌਰ ਬੋਲ ਰਹੀ ਹੈ, ਉਸ ਦੇ ਵੱਲੋਂ ਹਸਨ ਪਾਸ਼ਾ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਉਹ ਦੱਸ ਰਹੀ ਹੈ ਕਿ ਉਸ ਦਾ ਭਰਾ ਹੈ, ਉਸ ਨੇ ਜਿੰਨਾ ਵੀ ਉਸ ਨੂੰ ਸਾਰਾ ਕੇਸ ਲੜਿਆ ਹੈ ਜਾਂ ਹੁਣ ਤੱਕ ਜੇ ਉਹ ਰਿਹਾ ਹੋਈ ਹੈ, ਜਿੱਥੇ ਤੱਕ ਇਸ ਨੂੰ ਪਹੁੰਚਾਇਆ ਹੈ, ਤਾਂ ਸਾਰੀ ਵੱਡੀ ਜ਼ਿੰਮੇਵਾਰੀ ਉਸਨੇ ਹੀ ਅਦਾ ਕੀਤੀ ਹੈ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਅਹਿਮੀਅਤ ਰੱਖਦਾ ਹੈ। ਖੈਰ, ਅੱਗੇ ਵਧਾਂਗੇ। ਇੱਕ ਵੱਡੀ ਖਬਰ ਆ ਰਹੀ ਹੈ, ਦੱਸਦੇ ਕਿ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਤੇ ਵੀ ਪੰਜਾਬ ਪੁਲਿਸ ਦਾ ਪ੍ਰਹਾਰ ਹੋਏਗਾ। ਵਿਦੇਸ਼ ਦੇ ਵਿੱਚ ਗੈਂਗਸਟਰਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਫ੍ਰੀਜ਼ ਕਰਨ ਦੀ ਤਿਆਰੀ ਹੈ, ਤਾਂ ਪੁਲਿਸ ਨੇ ਤਿਆਰ ਕੀਤੀ ਹੈ ਇਕਾਹਠ ਗੈਂਗਸਟਰਾਂ ਦੀ ਲਿਸਟ। ਇੰਟਰਪੋਲ ਤੋਂ ਸਿਲਵਰ ਨੋਟਿਸ ਜਾਰੀ ਕਰਾਏਗੀ ਪੰਜਾਬ ਸਰਕਾਰ। ਸੋਰਸਸ ਦੇ ਹਵਾਲੇ ਤੋਂ ਇਹ ਖਬਰ ਹੈ। ਸਿਲਵਰ ਨੋਟਿਸ ਦੇ ਜਾਰੀ ਕਰਾਉਣ ਦੇ ਲਈ ਪੁਲਿਸ ਤਿਆਰੀ ਕਰ ਰਹੀ ਹੈ। ਸਿਲਵਰ ਨੋਟਿਸ ਦੇ ਨਾਲ ਗੈਰ ਕਾਨੂੰਨੀ ਪ੍ਰਾਪਰਟੀ ਦਾ ਜਿਹੜਾ ਪਤਾ ਹੈ ਉਹ ਲਗਾਇਆ ਜਾਂਦਾ ਹੈ। ਯਾਨੀ ਕਿ ਸਿੱਧੇ ਤੌਰ ਤੇ ਹੁਣ ਜਿਹੜੇ ਗੈਂਗਸਟਰ ਨੇ ਇਹ ਨਾ ਸੋਚਣ ਕਿ ਅਸੀਂ ਪੰਜਾਬ ਜਾਂ ਫਿਰ ਭਾਰਤ 'ਚ ਕਾਰਵਾਈਆਂ ਨੂੰ ਅੰਜਾਮ ਦੇਵਾਂਗੇ, ਕਹਿ ਲਈਏ ਕਿ ਗੈਰ ਕਾਨੂੰਨੀ ਕਾਰਵਾਈਆਂ ਨੂੰ ਅੰਜਾਮ ਦੇਵਾਂਗੇ ਔਰ ਉੱਥੇ ਜਾ ਕੇ ਅਸੀਂ ਲੁੱਕ ਜਾਵਾਂਗੇ, ਵਿਦੇਸ਼ਾਂ 'ਚ ਬੈਠ ਕੇ ਅਸੀਂ ਸੇਫ ਹੋ ਜਾਵਾਂਗੇ। ਅਜਿਹਾ ਹੁਣ ਬਿਲਕੁਲ ਨਹੀਂ ਹੋਵੇਗਾ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਸਖਤੀ ਸਰਕਾਰ ਦੇ ਵੱਲੋਂ।